ਪਟਿਆਲਾ ਦੇ ਖਾਲਸਾ ਮੁਹੱਲੇ ਦੇ ਵਿੱਚ ਇੱਕ ਮੁਸਲਮਾਨ ਪਰਿਵਾਰ ਪਕਾ ਰਿਹਾ ਸੀ ਗਊ ਦਾ ਮਾਸ। ਜਦੋਂ ਅਖਿਲ ਭਾਰਤੀ ਹਿੰਦੂ ਸੁਰੱਖਿਆ ਸਮਿਤੀ ਦੇ ਪ੍ਰਧਾਨ ਰਾਜੇਸ਼ ਕਹਿਰ ਨੂੰ ਪਤਾ ਲੱਗਿਆ ਤਾਂ ਉਹ ਮੌਕੇ ਤੇ ਪਹੁੰਚੇ ਤੇ ਮੌਕੇ ਤੇ ਦੋ ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ ਗਿਆ, ਜਿਸ ਤੋਂ ਬਾਅਦ ਥਾਣਾ ਕੋਤਵਾਲੀ ਦੇ ਐਸਐਚਓ ਜਸਪ੍ਰੀਤ ਕਾਹਲੋਂ ਦਾ ਆਇਆ ਬਿਆਨ।
ਲਾ।
ਉਹ ਕਰ ਲਿਆ ਉਹ ਖ- ਕਰ।
ਹਾਂਜੀ, ਚੱਲ ਯਾਰ ਛੋੜੋ। ਹਾਂਜੀ ਪ੍ਰਧਾਨ ਜੀ, ਅੱਜ ਜਿਹੜੇ ਇਕੱਠੇ ਦੱਸੋ ਮਾਮਲਾ ਕੀ ਹੈ?
ਅੱਜ ਅ, ਪਟਿਆਲੇ ਦੇ ਤਕਰੀਬਨ ਸਾਰੇ ਹਿੰਦੂ ਸੰਗਠਨ ਦੇ ਮੇਨ ਸਦੱਸਿਆ ਇੱਥੇ ਥਾਣਾ ਕੋਤਵਾਲੀ ਪਹੁੰਚੇ ਹੈ। ਜਿਸ ਤਰ੍ਹਾਂ ਕਿ ਪਤਾ ਹੀ ਲੱਗਿਆ ਸੀ, ਰਾਤ ਅ, ਖਾਲਸਾ ਮਹੱਲੇ ਦੇ ਅੰਦਰ ਅ, ਗਊ ਮਾਸ ਬਰਾਮਦ ਕੀਤਾ ਹੈ, ਗਊ ਤਸਕਰ ਪਕੜੇ ਗਏ ਹੈ। ਤਿੰਨ ਤਸਕਰ ਜਿਹੜੇ ਹੈ ਐਸਐਚਓ ਸਾਹਿਬ ਵੱਲੋਂ ਤੁਰੰਤ ਕਾਰਵਾਈ ਕਰਦੇ ਹੋਏ ਪਕੜੇ ਗਏ ਹੈ। ਬਾਕੀਆਂ ਦੀ ਤਲਾਸ਼ ਜਾਰੀ ਹੈ। ਹੁਣ ਸਾਰੇ ਹਿੰਦੂ ਸੰਗਠਨ ਐਸਐਚਓ ਸਾਹਿਬ ਨੂੰ ਮਿਲੇ ਹੈ, ਉਹਨਾਂ ਨੇ ਕੁਝ ਸਮੇਂ ਦੀ ਡਿਮਾਂਡ ਕੀਤੀ ਹੈ ਕਿਉਂਕਿ ਉਹਨਾਂ ਦੀ ਇੰਟਰੋਗੇਸ਼ਨ ਪੁੱਛਤਾਛ ਚੱਲ ਰਹੀ ਹੈ ਹਜੇ। ਤਾਂ ਸਾਨੇ ਇਹ ਜਿਹੜੀ ਡਿਮਾਂਡ ਰੱਖੀ ਹੈ ਕਿ ਜਿੱਥੇ ਗਊ ਮਾਤਾ ਦਾ ਕਤਲ ਹੋਇਆ ਹੈ, ਉਹ ਬੰਦੇ ਵੀ ਪਕੜੇ ਜਾਣ, ਕਿਉਂਕਿ ਗਊ ਗਊ ਹੱਤਿਆ ਕਰਨਾ ਇੱਕ ਇੱਕ ਦੋ ਬੰਦੇ ਦਾ ਕੰਮ ਨਹੀਂ ਹੁੰਦਾ, ਇਹਦੇ ਵਿੱਚ ਪੂਰਾ ਗੈਂਗ ਸ਼ਾਮਿਲ ਹੁੰਦਾ ਹੈ।
ਕਿਹੜੀ ਜਗ੍ਹਾ ਹੋਇਆ ਜੀ? ਕਿਹੜੀ ਜਗ੍ਹਾ, ਕਿੰਨਾ ਮਾਸ ਫੜਿਆ ਗਿਆ, ਕਿਹੜੀ ਜਗ੍ਹਾ ਹੋਇਆ ਸੀ ਇਹ?
ਇਹ ਖਾਲਸਾ ਮਹੱਲੇ ਦੇ ਅੰਦਰ ਪਕੜਿਆ ਗਿਆ ਔਰ ਪੰਦਰਾਂ ਕਿਲੋ ਦੇ ਕਰੀਬ ਦੱਸਿਆ ਜਾ ਰਿਹਾ ਹੈ ਕਿ ਮਾਂਸ ਬਰਾਮਦ ਹੋਇਆ ਹੈਗਾ ਔਰ ਬਾਕੀ ਜਿਹੜਾ ਹੈ ਇਹਨਾਂ ਨੇ ਸਪਲਾਈ ਕਰਤਾ ਸੀ, ਪਟਿਆਲੇ ਦੇ ਸ਼ਹਿਰ ਦੇ ਵਿੱਚ ਸਪਲਾਈ ਕਰਦੇ ਸੀ, ਤਸਕਰ ਹੈ ਇਹ।
ਸਾਰਿਆਂ ਦੀ ਬਣਾ ਲਈ। ਮੈਂ ਕਿਹਾ ਸਾਰਿਆਂ ਦੀ ਬਣਾ ਲਈ, ਇੱਧਰੋਂ ਘੁਮਾ ਦੀ ਐਂ ਫੜ ਕੇ।
ਇਹ ਕਿੱਥੋਂ ਗਊ ਹੱਤਿਆ ਹੋਈ, ਕਿੱਥੋਂ ਗਊ ਗਊ ਮਾਸ ਆਇਆ, ਉਹ ਹਜੇ ਇਨਵੈਸਟੀਗੇਸ਼ਨ ਦਾ ਵਿਸ਼ਾ ਹੈ, ਉਹ ਚੱਲ ਰਹੀ ਹੈ ਇਨਵੈਸਟੀਗੇਸ਼ਨ। ਸ਼ਾਮ ਤੱਕ ਦਾ ਟਾਈਮ ਮੰਗਿਆ ਐਸਐਚਓ ਸਾਹਿਬ ਨੇ। ਸ਼ਾਮ ਨੂੰ ਅਸੀਂ ਫਿਰ ਇੱਥੇ ਥਾਣਾ ਕੋਤਵਾਲੀ ਪਹੁੰਚਾਂਗੇ, ਅੱਗੇ ਦੀ ਜਿਹੜੀ ਅ, ਕਾਰਵਾਈ ਹੈਗੀ ਉਹਦਾ ਪਤਾ ਕਰਾਂਗੇ। ਜਿੱਥੇ ਸਾਡੀ ਸੰਤੁਸ਼ਟੀ ਹੋਈ ਤਾਂ ਠੀਕ ਹੈ, ਜਿੱਥੇ ਹਿੰਦੂ ਸੰਗਠਨ ਸਾਰੇ ਇਕੱਠੇ ਮਿਲ ਬੈਠ ਕੇ ਨਿਰਣੈ ਕਰਾਂਗੇ ਕਿ ਅੱਗੇ ਦੀ ਰੂਪਰੇਖਾ ਜਿਹੜੀ ਹੈ ਕੀ ਹੋਣੀ ਚਾਹੀਦੀ ਹੈ।
ਪ੍ਰਧਾਨ ਜੀ, ਪਤਾ ਲੱਗਿਆ ਇਹ ਕਿੱਥੇ ਦੇ ਰਹਿਣ ਵਾਲੇ ਹੈਗੇ ਜਿਹੜੇ ਪਕੜੇ ਗਏ?
ਇਹ ਇੱਕ ਬੰਦਾ ਇਰਫਾਨ ਜਿਹੜਾ ਪਕੜਿਆ ਗਿਆ, ਉਹ ਤਾਂ ਪਟਿਆਲੇ ਦਾ ਹੀ ਜੰਮਪਲ ਹੈਗਾ। ਬਾਕੀ ਦੋ ਬੰਦੇ ਹੋਰ ਆ, ਉਹ ਵੀ ਪਟਿਆਲੇ ਦੇ ਹੀ ਹੈਗੇ ਆ, ਲੇਕਿਨ ਉਹਨਾਂ ਦਾ ਪਿਛੋਕੜ ਜਿਹੜਾ ਹੈ ਮਲੇਰਕੋਟਲਾ, ਦਿੱਲੀ ਵਗੈਰਾ ਦਾ ਹੈਗਾ ਹੈਗਾ ਉਹ ਇਨਵੈਸਟੀਗੇਸ਼ਨ ਚੱਲ ਰਹੀ ਹੈ ਹਜੇ। ਜੋ ਹੁਣ ਤੱਕ ਦੀ ਇਨਵੈਸਟੀਗੇਸ਼ਨ ਸਾਹਮਣੇ ਆਇਆ, ਉਹ ਇਹੀ ਗੱਲਾਂ ਸਾਹਮਣੇ ਆਈਆਂ।
ਮਾਮਲਾ ਉਹ ਕੀ ਕਾਰਵਾਈ ਹੋਈ ਉਹਦੇ ਉੱਤੇ?
ਹਾਂਜੀ, ਕੱਲ੍ਹ ਦੇਰ ਰਾਤ ਵਿੱਕੀ ਕੰਬੋਜ ਏਲੀਅਸ ਵਿੱਕੀ ਨਾਂ ਦਾ ਵਿਅਕਤੀ ਜੋੜਾ ਭੱਟ ਜੋੜੀਆਂ ਭੱਠੀਆਂ ਦਾ ਰਹਿਣ ਵਾਲਾ, ਉਹਨੇ ਸਾਨੂੰ ਇੱਕ ਦਰਖਾਸਤ ਦਿੱਤੀ ਸੀ ਜਿਹਦੇ ਵਿੱਚ ਇਹ ਲਿਖਿਆ ਸੀ ਕਿ ਮੁਹੰਮਦ ਫਾਰੂਕ ਤੇ ਆਰਿਫ ਨਾਂ ਦੇ ਵਿਅਕਤੀ ਨੇ ਖਾਲਸਾ ਮੁਹੱਲੇ ਰਹਿਣ ਵਾਲੇ, ਇਹਨਾਂ ਨੇ ਗਊ ਮਾਸ ਕਿਸੇ ਤੋਂ ਖਰੀਦਿਆ ਹੈ ਤੇ ਇਹ ਗਊ ਮਾਸ ਦਾ ਸੇਵਨ ਕਰ ਰਹੇ, ਜਿਹਦੇ ਉੱਤੇ ਤੁਰੰਤ ਕਾਰਵਾਈ ਕਰਦੇ ਹੋਏ ਦੋਨੇ ਬੰਦਿਆਂ ਨੂੰ ਅਰੈਸਟ ਕੀਤਾ ਗਿਆ, ਐਪਰੀਹੈਂਡ ਕੀਤਾ ਗਿਆ ਤੇ ਉਸ ਤੋਂ ਬਾਅਦ ਮੁਕੱਦਮਾ Under section three five eight Punjab Prohibition of Cow Slaughter Act, eleven the Prevention of Cruelty to Animals Act, ਦੋ ਸੌ ਨੜਿਨਵੇਂ, ਇੱਕ ਸੌ ਤਰਵੰਜਾ, ਤਿੰਨ ਸੌ ਪੱਚੀ, ਇੱਕ ਸੌ ਗਿਆਰਾਂ ਜਿਮਨੀ ਤਿੰਨ, ਇੱਕ ਸੌ ਨੱਬੇ ਤੇ ਇੱਕ ਸੌ ਇਕਾਨਵੇਂ ਜਿਮਨੀ ਤਿੰਨ ਦੇ ਤਹਿਤ ਵੱਖ-ਵੱਖ ਧਾਰਾਵਾਂ ਤੱਕ ਇੱਕ ਪਰਚਾ ਦਰਜ ਕੀਤਾ ਗਿਆ, ਜਿਹਦੇ ਵਿੱਚ ਅੱਗੇ ਤਫਤੀਸ਼ ਕਰਦੇ ਹੋਏ ਇਰਫਾਨ ਨਾਂ ਦਾ ਵਿਅਕਤੀ, ਜਿਹੜਾ ਕਿ ਇਹਨਾਂ ਨੂੰ ਗਊ ਮਾਸ ਸਪਲਾਈ ਕਰਦਾ ਸੀ, ਉਹਦੀ ਅੱਜ ਅਸੀਂ ਸਵੇਰੇ ਅਰੈਸਟ ਪਾ ਲਈ ਹੈ। ਤੇ ਅੱਗੇ ਵੀ ਜਿੱਥੋਂ ਇਹ ਇਲੀਗਲ ਕਾਰੋਬਾਰ ਚੱਲ ਰਿਹਾ ਹੈ, ਜਿੱਥੋਂ ਆ ਰਿਹਾ ਹੈ, ਜਿੱਥੇ ਵੀ ਇਹ ਸਲੋਟਰ ਹੈ, ਭਾਵੇਂ ਕਿਤੇ ਵੀ, ਅਸੀਂ ਤਫਤੀਸ਼ ਦੌਰਾਨ ਉਹਨਾਂ ਬੰਦਿਆਂ ਦੀ ਵੀ ਅਰੈਸਟ ਪਾਵਾਂਗੇ ਤੇ ਸਾਰਾ ਪਰਦਾਫਾਸ਼ ਕਰਾਂਗੇ।
ਸਰ, ਬਰਾਮਦਗੀ ਵੀ ਹੋਈ ਹੈ ਜੀ ਇਹਦੇ ਵਿੱਚ ਕੋਈ?
ਹਾਂਜੀ, ਇਹਨਾਂ ਕੋਲੋਂ ਕੁਝ ਪੀਸਿਸ ਇਹਨਾਂ ਕੋਲੇ ਜਿਹੜੇ ਮੀਟ ਦੇ ਆ, ਉਦੋਂ ਮੌਕੇ ਤੇ ਬਰਾਮਦ ਹੋਏ ਆ ਜੀ। ਬਾਕੀ ਜਿਹੜਾ ਬੰਦਾ ਸਵੇਰੇ ਅਰੈਸਟ ਕੀਤਾ, ਇਹਦੀ ਹਲੇ ਇੰਟਰੋਗੇਸ਼ਨ ਚੱਲ ਰਹੀ ਹੈ ਤੇ ਇਸ ਤੋਂ ਵੀ ਰਿਕਵਰੀ ਕਰਾਈ ਜਾਊਗੀ।
ਇਹ ਸਾਰਾ ਪਟਿਆਲੇ ਤੋਂ ਹੀ ਕਰਦੇ ਸੀ ਜਾਂ ਕਿਤੋਂ ਬਾਹਰੋਂ ਲੈ ਕੇ ਆਉਂਦੇ ਸੀ? ਇਹ ਕੀ ਕਰ-
ਇਹ ਹਲੇ ਤਫਤੀਸ਼ ਦਾ ਸਿਸਟਮ ਚੱਲ ਰਿਹਾ ਜੀ। ਜਦੋਂ ਤਫਤੀਸ਼ ਕੰਪਲੀਟ ਹੋਊਗੀ, ਉਹਦੇ ਦੌਰਾਨ ਜੋ ਵੀ ਖੁਲਾਸੇ ਹੋਣਗੇ, ਆਪ ਜੀ ਦੇ ਧਿਆਨ ਚ ਲਿਆ ਜਾਊ।
ਫਿਲਹਾਲ ਕਿੰਨੇ ਕੁ ਬੰਦੇ ਅਰੈਸਟ ਹੋਏ ਆ ਜੀ?
ਤਿੰਨ ਬੰਦੇ ਅਰੈਸਟ ਹੋਏ ਨੇ ਜੀ, ਮੁਹੰਮਦ ਆਰਿਫ, ਮੁਹੰਮਦ ਫਰੂਕ, ਆਰਿਫ ਤੇ ਇਰਫਾਨ।